ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ, ਇੰਟਰਨੈਸ਼ਨਲ ਹੈ। ਉਹਦਾ ਜਿਹੜਾ ਇੰਡੀਅਨ ਚੈਪਟਰ ਹੈ, ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ, 48 deaths, 1400 villages affected, 442 lakh acres damaged, 2.5 lakh livestock lost. Punjab needs a hand. Contribute urgently to Prime Minister National Relief Fund. Could you believe that? ਨਹੀਂ, ਮੈਨੂੰ ਦੱਸੋ ਕਿ ਕਿਸੇ ਹੋਰ ਸਟੇਟ ਦੇ ਨਾਂ ਤੇ ਮੰਗਿਆ? ਇਹ ਕੌਣ ਹੁੰਦੇ ਨੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਵਾਲੇ? ਸੀਐਮ ਰਿਲੀਫ ਫੰਡ 'ਚ ਭੇਜੋ ਨਾ, ਪੰਜਾਬ ਦੇ ਸੀਐਮ ਰਿਲੀਫ ਫੰਡ 'ਚ। ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ ਕਿਸੇ ਹੋਰ ਸਟੇਟ ਦੇ ਨਾਂ ਤੇ, ਨਾਲੇ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਪਏ ਨੇ ਜੀ। ਆਹ ਵੀ ਜਾਖੜ ਸਾਹਿਬ ਜੀ ਨੂੰ ਦਿਖਾ ਦਿਓ ਕਿ ਜੀ ਆਹ ਤੁਸੀਂ ਮੰਗ ਰਹੇ ਹੋ ਪੈਸੇ, ਤੁਸੀਂ ਐਸਡੀਐਫ ਦਾ ਸਾਥੋਂ ਹਿਸਾਬ ਮੰਗੀ ਜਾਂਦੇ ਹੋ, ਐਸਡੀਆਰਐਫ ਦਾ। ਇਹਦਾ ਕੌਣ ਹਿਸਾਬ ਦੇਊ? ਕੀ ਪਤਾ ਕਿੰਨੇ ਪੈਸੇ ਆਉਣਗੇ ਜੀ। ਇਹ ਤਾਂ ਆਰਟੀਆਈ ਤੋਂ ਬਾਹਰ ਹੈ, ਇਹ ਤਾਂ ਦਿਖਾਉਂਦੇ ਨਹੀਂ ਵੀ ਕਿੰਨੇ ਆ ਗਏ। ਇਹ ਕੌਣ ਹੈ ਜੀ? ਪ੍ਰਧਾਨ ਮੰਤਰੀ ਸਾਹਿਬ ਇਹ ਸਪਸ਼ਟ ਕਰਨ ਕਿ ਤੁਹਾਡਾ ਜਿਹੜਾ ਰਿਲੀਫ ਫੰਡ ਦਾ ਨਾਂ ਕਿਉਂ ਵਰਤਿਆ ਜਾ ਰਿਹਾ ਜੀ ਔਰ ਪੰਜਾਬ ਦਾ ਨਾਂ ਕਿਉਂ ਵਰਤਿਆ ਜਾ ਰਿਹਾ। ਨਹੀਂ, ਕੀ ਪਤਾ ਹੁਣ ਕੌਣ ਦੇਊਗਾ ਜੀ। ਐਡਵਰਟਾਈਜ਼ਮੈਂਟ ਦਿੱਤੀ ਹੈ ਜੀ ਇਹਨਾਂ ਨੇ। ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ? ਫਿਰ ਅਸੀਂ ਆਪਣੇ ਆਪ ਕਰ ਲਾਂਗੇ ਜੀ ਅਸੀਂ।
ਆਪਣੇ ਸਾਈਬਰ ਰਾਹੀਂ ਤੁਸੀਂ ਜਾਂਚ ਦੇ ਹੁਕਮ ਦਿੰਦੇ ਹੋ ਜੀ, ਕਿਉਂਕਿ ਤੁਹਾਡੇ ਕੋਲ ਸਾਈਬਰ ਵੀ ਹੈ?
ਨਹੀਂ, ਅਸੀਂ ਅੱਜ ਹੀ ਆਇਆ ਮੇਰੇ ਕੋਲ ਇਹ। ਮੈਂ ਭੇਜਦਾ, ਮੈਂ ਇਹ ਸਾਰਾ ਇਸ਼ੂ ਤੁਹਾਡੇ ਥਰੂ ਵੀ ਜਾਊਗਾ ਕਿ ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ। ਮਤਲਬ ਕਮਾਲ ਹੈ ਯਾਰ, Punjab needs a hand. Punjab ਕੋਲੇ ਆਪਣੇ ਹੱਥ ਹੈਗੇ ਨੇ, ਕੋਈ ਐਸੀ ਗੱਲ ਨਹੀਂ, ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਲੇ ਹਾਂ ਅਸੀਂ। ਤੇ ਛੇਤੀ ਛੇਤੀ ਪੈਸੇ ਜਮ੍ਹਾਂ ਕਰਾਓ ਕਹਿੰਦੇ Prime Minister National Relief Fund 'ਚ। ਜੇ ਕੋਈ ਘੁਟਾਲਾ ਹੈ ਤਾਂ ਇਹ ਜਾਂਚ ਕਰਨ ਉਹ। ਸਾਨੂੰ ਕਿਵੇਂ ਪਤਾ ਲੱਗੂਗਾ ਕਿੰਨੇ ਪੈਸੇ ਆ ਗਏ ਪੰਜਾਬ ਵਾਸਤੇ?
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।